अरे यार, यहाँ जाकर चार पांच लोग, अरे यार, यहाँ जाकर चार पांच लोग।
ਸਤਿ ਸ਼੍ਰੀ ਅਕਾਲ ਦੋਸਤੋ, ਲਗਾਤਾਰ ਇੱਕ ਵੀਡੀਓ viral ਹੋ ਰਿਹਾ ਅਮਿਤ ਸ਼ਾਹ ਦਾ ਕਿ ਦੇਖੋ ਤੁਸੀਂ, ਆਖਰ ਲੋਕ ਹੀ ਨਹੀਂ ਆਏ ਜਦੋਂ ਅਮਿਤ ਸ਼ਾਹ ਹਾਲ ਚਾਲ ਜਾਣਨ ਵਾਸਤੇ ਹੜ੍ਹ ਪੀੜਤਾਂ ਦਾ ਪਹੁੰਚੇ ਤੇ ਉਹਨਾਂ ਨੂੰ ਬੁਲਾਉਣੇ ਪਏ ਕਿ ਚਾਰ ਬੰਦੇ ਤਾਂ ਬੁਲਾ ਲਿਓ। ਇਹ ਲਗਾਤਾਰ ਆਏ ਵੀ ਉਹ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਕਿ ਕਿੰਨਾ ਵਿਰੋਧ ਹੋ ਗਿਆ। ਇਹ ਚੀਜ਼ਾਂ ਲਗਾਤਾਰ ਪ੍ਰਚਾਰੀਆਂ ਪ੍ਰਸਾਰੀਆਂ ਜਾ ਰਹੀਆਂ ਨੇ। ਇਹ ਤੋਂ ਬਾਅਦ ਕੋਸ਼ਿਸ਼ ਇਹ ਕਰੀ ਕਿ ਆਖਰ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਅਮਿਤ ਸ਼ਾਹ ਪੰਜਾਬ 'ਚ ਆ ਗਏ ਕਦੋਂ, ਕਿਉਂਕਿ ਇੱਕ ਤਾਂ ਸਾਨੂੰ ਪਤਾ ਵੀ ਸ਼ਿਵਰਾਜ ਚੌਹਾਨ ਆਏ ਨੇ, ਇੱਕ ਇਹ ਪਤਾ ਵੀ ਮੋਦੀ ਹੋਰਾਂ ਨੇ ਆਉਣਾ ਹੈ। ਅਮਿਤ ਸ਼ਾਹ ਦਾ ਜ਼ਿਕਰ ਇਹ ਤਾਂ ਹੋਇਆ ਸੀ ਵੀ ਫੋਨ ਆਇਆ ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ, ਪਰ ਉਹ ਆਏ ਕਦੋਂ ਪੰਜਾਬ 'ਚ ਕਿਸੇ ਨੂੰ ਨਹੀਂ ਪਤਾ ਲੱਗਿਆ। ਪਤਾ ਕਿਹਨਾਂ ਨੂੰ ਲੱਗਿਆ? ਪਤਾ ਉਹਨਾਂ ਨੂੰ ਲੱਗਿਆ ਜਿਹੜੇ ਆਹ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵੀਡੀਓ ਆ ਰਹੇ ਨੇ। ਇਹਨੂੰ ਲੈ ਕੇ ਜਦੋਂ ਅਸਲੀਅਤ ਜਾਣਨ ਦੀ ਕੋਸ਼ਿਸ਼ ਕਰੀ ਤਾਂ ਪਹਿਲਾਂ ਤਾਂ ਬੀਜੇਪੀ ਦੇ ਲੀਡਰਾਂ ਨੂੰ ਪੁੱਛਿਆ ਵੀ ਤੁਹਾਨੂੰ ਪਤਾ ਲੱਗਿਆ? ਉਹ ਕਹਿੰਦੇ ਸਾਨੂੰ ਵੀ ਐਂ ਲੱਗਦਾ ਵੀ ਹਵਾਈ ਦੌਰਾ ਹੋ ਗਿਆ। ਇਹਨਾਂ ਇਹਨਾਂ ਕੋਲ ਇਕੱਲੇ ਵੀਡੀਓ ਭੇਜੇ ਨੇ ਬਣਾ ਕੇ ਜਿਹੜੇ ਆਹ ਨਾਲ ਮੈਂ ਚਲਾ ਰਿਹਾ। ਤੁਸੀਂ ਇਹ ਦੇਖੋ ਕਿ ਇੱਥੋਂ ਤੱਕਰ ਕੀ ਕਿ ਕਈ ਆਪਦੇ ਆਪ ਨੂੰ ਨਿਊਜ਼ ਚੈਨਲ ਦੱਸਣ ਵਾਲੇ ਲੋਕ, ਜਿਨ੍ਹਾਂ ਦੀ ਹਾਲਾਂਕਿ ਜ਼ਿੰਮੇਵਾਰੀ ਹੁੰਦੀ ਹੈ ਵੀ ਪੁਖਤਾ ਪਹਿਲਾਂ ਪੱਕਾ ਕਰ ਲਈਏ ਚੀਜ਼, ਉਹਨਾਂ ਨੇ ਵੀ ਇਸ ਵੀਡੀਓ ਨੂੰ ਐ ਚਲਾਇਆ ਕਿ ਇਹ ਪੰਜਾਬ ਦੇ ਵਿੱਚ ਆਇਆ, ਜਦਕਿ ਇਸ ਵੀਡੀਓ ਨੂੰ ਲੈ ਕੇ ਜਦੋਂ ਸਰਚ ਕਰੋਗੇ ਗੂਗਲ ਦੇ ਉੱਤੇ ਤੇ ਉਸ ਹਾਲਾਤ ਨੂੰ, ਸਰਕਮਸਟੈਂਸ ਨੂੰ ਦੇਖੋਗੇ, ਨਾਲ ਜਿਹੜੇ ਲੀਡਰ ਨੇ ਮੌਜੂਦ ਉਹਨਾਂ ਨੂੰ ਦੇਖੋਗੇ, ਇਹਨਾਂ ਦੇ ਵਿੱਚ ਇੱਕ ਵੀ ਲੀਡਰ ਪੰਜਾਬ ਦਾ ਨਹੀਂ ਹੈ। ਸਿਰਫ ਇੱਕ ਜੇ ਰੈਣਾ ਹੋਰਾਂ ਦੀ ਗੱਲ ਕਰੀ ਜਾਵੇ ਤਾਂ ਰੈਣਾ ਕੋਲ ਪੰਜਾਬ ਦੀ ਜ਼ਿੰਮੇਵਾਰੀ ਜ਼ਰੂਰ ਹੈ, ਜਿਵੇਂ ਬਾਹਰਲੇ ਸੂਬਿਆਂ ਤੋਂ ਲਾਈ ਜਾਂਦੀ ਹੈ, ਪਰ ਪੰਜਾਬ ਦਾ ਨੇਤਾ ਇੱਕ ਵੀ ਨਹੀਂ ਹੈਗਾ। ਕਿਵੇਂ ਹੋ ਗਿਆ ਕਿ ਪੰਜਾਬ ਦੇ ਵਿੱਚ ਆਇਆ ਆਉਂਦੇ ਨੇ ਅਮਿਤ ਸ਼ਾਹ, ਨਾ ਉਰੇ ਦਾ ਪ੍ਰਧਾਨ, ਨਾ ਉਰੇ ਦਾ ਵਰਕਿੰਗ ਪ੍ਰੈਜ਼ੀਡੈਂਟ, ਨਾ ਉੱਥੇ ਦਾ ਜ਼ਿਲ੍ਹਾ ਪ੍ਰਧਾਨ, ਨਾ ਹੀ ਕੋਈ ਨਿੱਕਾ ਮੋਟਾ ਵਰਕਰ, ਬਲਕਿ ਬੰਦੇ ਸਾਰੇ ਜੰਮੂ ਦੇ। ਐਕਚੁਅਲ ਦੇ ਵਿੱਚ ਇਹ ਵੀਡੀਓ ਇੱਕ ਸਤੰਬਰ ਦੇ ਕਰੀਬ ਦਾ, ਜਦੋਂ ਅਮਿਤ ਸ਼ਾਹ ਜੰਮੂ ਜਾਂਦੇ ਨੇ ਤੇ ਜਿਹੜੇ ਜ਼ਿੰਮੇਵਾਰ ਚੈਨਲ ਸੀਗੇ ਉਹਨਾਂ ਦਾ ਵੀ ਸਕਰੀਨਸ਼ਾਟ ਨਾਲ ਨਾਲ ਮੈਂ ਚਲਾ ਰਿਹਾ, ਚਾਹੇ ਨੈਸ਼ਨਲ ਚੈਨਲ ਟੀਵੀ ਨਾਈਨ ਭਾਰਤ ਦੀ ਹੋਵੇ, ਇੱਕ ਭਾਰਤ ਵਰਸ਼ ਵਾਲਾ ਹੋਵੇ, ਇਹ ਅਲੱਗ-ਅਲੱਗ ਜਿੰਨੇ ਵੀ ਚੈਨਲ ਨੇ ਯਾਨੀ ਕਿ ਨੈਸ਼ਨਲ ਵਾਲੇ, ਉਹਨਾਂ ਨੇ ਇਹ ਸਹੀ ਕੋਡ ਕੀਤਾ ਹੋਇਆ। ਪਰ ਜਿੰਨੇ ਸੋਸ਼ਲ ਮੀਡੀਆ ਦੇ ਜਿਵੇਂ ਕਹੀਏ ਕਿ ਆਖਰ ਜਿਵੇਂ WhatsApp university ਦੀ ਗੱਲ ਹੁੰਦੀ ਹੁੰਦੀ ਆ, ਇਹਨਾਂ ਨੇ ਲਗਾਤਾਰ ਵੀਡੀਓ ਪ੍ਰਸਾਰਿਆ ਕਿ ਅਮਿਤ ਸ਼ਾਹ ਦੇ ਕੋਲੇ ਕੋਈ ਬੰਦਾ ਹੀ ਨਹੀਂ ਆਇਆ। ਉਹ ਕਨਸੈਪਟ ਵੱਖਰਾ, ਬੰਦਾ ਆਇਆ ਜਾਂ ਨਹੀਂ ਆਇਆ, ਪਰ ਪੰਜਾਬ ਦੇ ਨਾਲ ਜੋੜ ਕੇ ਜਦੋਂ ਦਿਖਾਇਆ ਗਿਆ ਤਾਂ ਸਾਫ਼ ਤੌਰ ਤੇ ਇਸ ਚੀਜ਼ ਦੀ ਪੋਲ ਖੁੱਲ੍ਹਦੀ ਹੈ ਵੀ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਸੋਸ਼ਲ ਮੀਡੀਆ ਦੇ ਉੱਤੇ ਪ੍ਰੋਜੈਕਟਡ ਚੀਜ਼ਾਂ ਕਰੀਆਂ ਜਾਂਦੀਆਂ ਨੇ, ਉਦੋਂ ਬਾਅਦ ਦੇ ਵਿੱਚ ਉਹਨੂੰ ਦੱਬ ਕੇ viral ਕਰਨ ਦੀ ਕੋਸ਼ਿਸ਼ ਕਰੀ ਜਾਂਦੀ ਆ। ਹਾਲਾਂਕਿ ਹੁਣ ਗੱਲ ਇਹ ਹੈ ਵੀ ਇਹ ਵੀਡੀਓ ਪੰਜਾਬ ਦਾ ਨਹੀਂ ਹੈ, ਇਹ ਵੀਡੀਓ ਜੰਮੂ ਕੰਨੀ ਦਾ, ਉੱਥੋਂ ਦੀ ਲੀਡਰ ਨੇ, ਉੱਥੋਂ ਦੇ ਹੀ ਲੋਕ ਨੇ, ਉੱਥੋਂ ਦੀਆਂ ਖਬਰਾਂ ਲੱਗੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਹਜੇ ਤੱਕ ਸਿਰਫ ਸ਼ਿਵਰਾਜ ਚੌਹਾਨ ਆਏ ਨੇ, ਬਾਕੀ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਫਿਰਦੀ ਹੈ। ਦੂਜੇ ਪਾਸੇ ਜੇ ਕਹੀਏ ਕਿ ਤਾਂ ਨਰਿੰਦਰ ਮੋਦੀ ਹੋਰਾਂ ਦਾ ਦੌਰਾ ਜ਼ਰੂਰ ਹੈ ਨੌ ਤਰੀਕ ਨੂੰ। ਹੁਣ ਇਹ ਵੀਡੀਓ ਬਣਾ ਕੇ ਇਸ ਤਰ੍ਹਾਂ ਦੇ ਨਾਲ ਪ੍ਰਚਾਰਿਆ ਪ੍ਰਸਾਰਿਆ ਕਿਉਂ ਗਿਆ? ਕਿਉਂਕਿ ਪੋਲੀਟੀਕਲ ਤੌਰ ਦੇ ਵਿੱਚ ਕਈ ਵਾਰੀ ਹੁੰਦਾ ਹੈਗਾ, ਆਖਰ ਦੂਜੀਆਂ ਪਾਰਟੀਆਂ ਦੇ ਜਿਹੜੇ ਜਿਵੇਂ ਕਹਿ ਦਿੰਦੇ ਹਾਂ ਅਸੀਂ ਕਿ IT wing ਨੇ, ਉਹ ਇਸ ਚੀਜ਼ ਨੂੰ ਵਧਾਉਂਦੇ ਨੇ। ਪਰ ਅਸਲੀਅਤ ਇਹ ਹੈ ਵੀ ਨਾ ਤਾਂ ਅਮਿਤ ਸ਼ਾਹ ਪੰਜਾਬ ਆਏ ਨੇ, ਨਾ ਹੀ ਕੋਈ ਵਿਰੋਧ ਹੋਇਆ, ਨਾ ਹੀ ਉਹਨਾਂ ਨੇ ਅਜਿਹੀ ਕੋਈ ਗੱਲ ਕਹੀ ਹੈ। ਇਹ ਸਿਰਫ ਇੱਕ ਪ੍ਰੋਜੈਕਟਡ ਵੀਡੀਓ ਸੀ ਜਿਹਨੂੰ ਓਨਾ ਕੁ ਹੀ ਕੱਟਿਆ ਗਿਆ। ਆਮ ਤੌਰ ਤੇ ਜਦੋਂ ਵੀ ਕੋਈ ਲੀਡਰ ਕਿਤੇ ਪਹੁੰਚਦਾ ਹੈ, ਉਸ ਸਮੇਂ ਦੇ ਦੌਰਾਨ ਸੁਰੱਖਿਆ ਹਰ ਇੱਕ ਕਿਸੇ ਨੂੰ ਅੱਗੇ ਜਾਣ ਨਹੀਂ ਦਿੰਦੀ ਹੈਗੀ। ਉਹਦੇ ਵਿੱਚ ਫਿਰ ਇਹ ਹੁੰਦਾ ਵੀ ਜਦੋਂ ਤੁਸੀਂ ਜਿਸ ਮੌਕੇ ਤੇ ਗੱਲ ਕਰਨੀ ਹੈ, ਮੀਡੀਆ ਨਾਲ ਗੱਲ ਕਰਨੀ ਹੈ, ਤਾਂ ਉਹ ਲੋਕਾਂ ਨੂੰ ਕੋਲੇ ਲਿਆਇਆ ਜਾਂਦਾ। ਨਾ ਹੀ ਇਹਦੇ 'ਚ ਕੋਈ ਵਿਰੋਧ ਦੀ ਗੱਲ ਹੈ, ਨਾ ਹੀ ਕਿਸੇ ਨੇ ਜੇ ਕਹੀਏ ਕਿ ਇਸ ਤਰ੍ਹਾਂ ਦੀ ਕੋਈ ਲੋੜ ਪਈ। ਓਨਾ ਹਿੱਸਾ ਕੱਟ ਕੇ ਸਪੈਸ਼ਲ ਤੌਰ ਤੇ viral ਕਰਿਆ ਗਿਆ ਕਿ ਆਖਰ ਅਮਿਤ ਸ਼ਾਹ ਦਾ ਵਿਰੋਧ ਹੋਇਆ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਜਿੰਨੇ ਐਂਟੀ IT wing ਸੀਗੇ ਜਾਂ ਐਂਟੀ IT ਵਿੰਗਾਂ ਦੇ ਪੈਸੇ ਨਾਲ ਚੱਲਣ ਵਾਲੇ ਚੈਨਲ ਤੇ ਉਹਨਾਂ ਦੇ ਐਂਕਰ ਸੀਗੇ, ਉਹਨਾਂ ਨੇ ਇਹਨਾਂ ਨੂੰ ਧੜਾ ਧੜ ਵੇਚਣਾ ਸ਼ੁਰੂ ਕਰਤਾ ਤੇ ਅਸਲੀਅਤ ਸਭ ਦੇ ਸਾਹਮਣੇ ਹੈ, ਜਿਹੜੀ ਬਾਤ ਬਹੁਤ ਸਬੂਤਾਂ ਦੇ ਨਾਲ ਹੈ ਕਿ ਅਮਿਤ ਸ਼ਾਹ ਦਾ ਤਾਂ ਪੰਜਾਬ ਦੌਰਾ ਹੋਇਆ ਹੀ ਹੈ ਨਹੀਂ ਕੋਈ।